ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪ੍ਰੋਗਰਾਮ ਖਬਰ ਪੜਤਾਲ। ਮੈਂ ਹਾਂ ਸੰਦੀਪ ਸਿੰਘ ਖਰਲ ਤੇ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਸਿੰਘ ਡੱਲਾ। ਡੱਲਾ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਦੁਨੀਆ ਭਰ ਦੇ ਪੰਜਾਬੀਆਂ ਦਾ ਵੀ ਬਹੁਤ ਬਹੁਤ ਧੰਨਵਾਦ।
ਡੱਲਾ ਸਾਹਿਬ, ਪੰਜ ਮੈਂਬਰੀ ਕਮੇਟੀ ਨੇ ਡੈਲੀਗੇਟਸ ਦੀ ਚੋਣ ਜਿਹੜੀ ਹੈ ਸ਼ੁਰੂ ਕਰ ਦਿੱਤੀ ਹੈ। ਇਹ 30 ਤਰੀਕ ਤੱਕ ਉਹਨਾਂ ਮੁਕੰਮਲ ਕਰਨੀ ਹੈ ਤੇ ਉਸ ਤੋਂ ਬਾਅਦ 11 ਤਰੀਕ ਨੂੰ ਪ੍ਰਧਾਨ ਦੀ ਚੋਣ ਹੋਣੀ ਹੈ। ਹੁਣ ਜਦੋਂ ਇਹ ਸਾਰਾ ਇਹਨਾਂ ਨੇ ਪ੍ਰੋਗਰਾਮ ਵਿੱਢਿਆ ਸੀਗਾ ਤਾਂ ਉਸੇ ਦੌਰਾਨ ਪ੍ਰੈਸ ਨੋਟ ਦੇ ਵਿੱਚ ਇਹਨਾਂ ਨੇ ਇਹ ਗੱਲ ਕਹੀ ਸੀ ਵੀ ਸਾਰੇ akali dal ਜਿਹੜੇ ਆ ਉਹ ਇਕੱਠੇ ਹੋ ਜਾਓ। ਪਰ ਡੱਲਾ ਸਾਹਿਬ, ਇੱਕ ਗੱਲ ਦੱਸਿਓ ਵੀ ਕੀ ਹਾਲੇ ਤੱਕ sukhbir badal ਦਾ ਜਿਹੜਾ ਧੜਾ ਵਾ ਉਹਨਾਂ ਵੱਲੋਂ ਕੋਈ ਰਿਐਕਸ਼ਨ ਦਿੱਤਾ ਗਿਆ? ਕੀ ਉਹ 11 ਅਗਸਤ ਵਾਲੇ ਦਿਨ ਸ਼ਾਮਲ ਹੋਣਗੇ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਬਣਾਈ ਗਈ ਪੰਜ ਮੈਂਬਰੀ ਕਮੇਟੀ ਪ੍ਰਧਾਨ ਦੀ ਚੋਣ ਕਰੇਗੀ ਤੇ ਉਹ ਆਪਣੀ ਸ਼ਮੂਲੀਅਤ ਕਰਨਗੇ? ਅਗਰ ਨਹੀਂ ਕਰਦੇ ਤਾਂ ਫਿਰ ਇਹ ਗੱਲ ਸਿੱਧੀ ਮੰਨੀ ਜਾ ਸਕਦੀ ਆ ਵੀ ਇੱਕ ਨਵਾਂ akali dal ਜਨਮ ਲੈ ਲਏਗਾ। ਇਹਦੇ ਉੱਤੇ ਤੁਹਾਡੀ ਟਿੱਪਣੀ ਚਾਹੁੰਦੇ ਆ। ਇਹਦੇ ਨਾਲ ਹੀ 2027 ਦਾ ਵੀ ਤੁਹਾਨੂੰ ਸਮਝਣ ਦੀ ਕੋਸ਼ਿਸ਼ ਕਰਾਂਗੇ ਵੀ ਦੋ ਦੋ akali dal ਭਾਜਪਾ ਨਾਲ ਗੱਠਜੋੜ ਕੌਣ ਕਰੂਗਾ। ਤੇ ਦੂਜੇ ਪਾਸੇ ਕਾਂਗਰਸ ਤਰਨਤਾਰਨ ਦੇ ਵਿੱਚ ਭਾਵੇਂ ਸੰਵਿਧਾਨ ਰੈਲੀ ਕਰ ਰਹੀ ਆ, ਪਰ ਜਿੱਦਾਂ sukhbir badal ਅੱਜਕੱਲ ਜਿੱਥੇ ਵੀ ਰੈਲੀ ਕਰਦੇ ਆ ਹਲਕਾ ਇੰਚਾਰਜ ਅਨਾਉਂਸ ਕਰ ਦਿੰਦੇ ਆ, ਕਾਂਗਰਸ ਹੱਲੇ ਥੋੜੀ ਜਿਹੀ ਢਿੱਲੀ ਮੱਠੀ ਦਿਖਾਈ ਦੇ ਰਹੀ ਆ। ਹਾਲਾਂਕਿ ਆਮ ਆਦਮੀ ਪਾਰਟੀ ਨੇ ਵੀ ਹਰਮੀਤ ਸੰਧੂ ਜਿਹੜੇ akali dal 'ਚ ਸੀ ਉਹਨਾਂ ਨੂੰ ਪਾਰਟੀ ਜੁਆਇਨ ਕਰਾ ਲਈ ਹੈ ਤੇ ਉਮੀਦ ਹੈ ਵੀ ਉਹੀ ਉੱਥੋਂ ਉਮੀਦਵਾਰ ਹੋਣਗੇ। ਪਰ ਸਭ ਤੋਂ ਪਹਿਲਾਂ ਡੱਲਾ ਸਾਹਿਬ, ਪੰਜ ਮੈਂਬਰੀ ਕਮੇਟੀ ਡੈਲੀਗੇਟਸ ਦੀ ਚੋਣ ਕਰ ਰਹੀ ਹੈ ਤੇ ਇੱਕ ਦਿਨ ਇੱਕ ਦਿਨ ਕਰਕੇ ਜਦੋਂ ਲੰਘਣਾ ਤੇ 11 ਅਗਸਤ ਵਾਲੀ ਸਥਿਤੀ ਦੱਸੋ ਜਰਾ।
ਦੇਖੋ, 21 ਜੁਲਾਈ ਤੋਂ ਹੀ ਜ਼ਿਲ੍ਹਾ ਪੱਧਰ ਤੇ ਡੈਲੀਗੇਟਾਂ ਦੀ ਚੋਣ ਹੋ ਰਹੀ ਹੈ। ਮਲੇਰਕੋਟਲਾ ਔਰ ਮੰਡੀ ਅਹਿਮਦਗੜ੍ਹ ਵਾਲੇ ਪਾਸਿਓਂ ਇਕਬਾਲ ਸਿੰਘ ਝੁੰਦਾ ਉਹਨਾਂ ਦੀ ਅਗਵਾਈ 'ਚ ਜ਼ਿਲ੍ਹਾ ਪੱਧਰੀ ਡੈਲੀਗੇਟਾਂ ਦੀ ਚੋਣ ਉੱਥੇ ਸ਼ੁਰੂ ਹੋਈ ਹੈ। ਅੱਜ ਬੀਬੀ ਸਤਵੰਤ ਕੌਰ ਹੁਣੇ ਵੀ ਸਰਗਰਮ ਨੇ। ਅੱਜ ਵੀ ਗੁਰਦਾਸਪੁਰ ਵਾਲੇ ਮਾਝੇ ਦੇ ਵਿੱਚ ਡੈਲੀਗੇਟ ਮੈਂਬਰਾਂ ਦੀ ਚੋਣ ਹੋ ਰਹੀ ਹੈ। ਹਰ ਰੋਜ਼ ਦਿਨ ਪ੍ਰਤੀ ਦਿਨ ਜਿਹੜੇ ਡੈਲੀਗੇਟ ਨੇ ਉਹ ਚੁਣੇ ਜਾ ਰਹੇ ਨੇ। 30 ਜੁਲਾਈ ਤੱਕ ਮੁਕੰਮਲ ਤੌਰ ਤੇ ਡੈਲੀਗੇਟ ਚੁਣੇ ਜਾਣੇ ਨੇ ਔਰ ਇਹਨਾਂ ਡੈਲੀਗੇਟਾਂ ਨੇ 11 ਤਰੀਕ ਨੂੰ ਪ੍ਰਧਾਨ ਚੁਣਨਾ ਹੈ। ਹੁਣ ਇੱਕ ਗੱਲ ਤਾਂ ਸਾਫ਼ ਹੈ, ਜਿਸ ਤਰ੍ਹਾਂ ਦੇ ਸੰਕੇਤ sukhbir badal ਦੇ ਰਹੇ ਨੇ, ਦੇਖੋ ਪਹਿਲਾਂ ਲੁਧਿਆਣੇ ਵਾਲਾ ਧਰਨਾ ਰੱਦ ਕੀਤਾ ਗਿਆ, 22 ਜੁਲਾਈ ਕੀਤਾ ਗਿਆ ਔਰ ਪੂਰਾ ਜ਼ੋਰ sukhbir badal ਨੇ ਲਾਤਾ ਕਿ ਵੱਧ ਤੋਂ ਵੱਧ ਇਕੱਠ ਉੱਥੇ ਹੋਵੇ, ਕਿਉਂਕਿ sukhbir badal ਇਹ ਪ੍ਰਭਾਵ ਦੇਣਾ ਚਾਹੁੰਦਾ ਹੈ ਕਿ 11 ਜੂਨ ਨੂੰ ਜਿਹੜੀ ਪ੍ਰਧਾਨ ਦੀ ਚੋਣ ਹੈ, ਅਗਰ ਮੈਂ ਉਹਦੇ ਵਿੱਚ ਨਹੀਂ ਜਾਂਦਾ ਤੇ shiromani akali dal 'ਚ ਮੇਰੀ ਪਾਰਟੀ ਦੇ ਹੋਰ ਲੋਕ ਉੱਥੇ ਨਾ ਜਾਣ, ਉਸ ਪੰਜ ਮੈਂਬਰੀ ਕਮੇਟੀ ਦੀ ਜਾਂ akali dal ਦੀ ਪੁਨਰ ਸੁਰਜੀਤੀ ਦੇ ਵਿੱਚ ਜ਼ਿਆਦਾ ਲੋਕ ਟੁੱਟ ਕੇ sukhbir badal ਨਾਲੋਂ ਨਾ ਜਾਣ, ਇਹ ਪ੍ਰਭਾਵ sukhbir badal ਵੱਲੋਂ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੁਧਿਆਣੇ ਧਰਨੇ 'ਚ ਵੀ ਤੁਸੀਂ ਵੇਖੋ, ਪੂਰੇ punjab 'ਚੋਂ ਅਕਾਲੀਆਂ ਦੇ ਜਥੇ ਬੁਲਾਏ ਗਏ ਸੀ, ਪੂਰਾ ਜ਼ੋਰ sukhbir badal ਨੇ ਆਪ ਲਾਇਆ ਸੀ। ਸੰਗਰੂਰ, ਮੋਗਾ, ਲੁਧਿਆਣੇ ਆਲੇ ਦੁਆਲੇ ਜਿੰਨੇ ਹਲਕੇ ਨੇ, ਜਿਹੜੇ ਵੀ ਹਲਕੇ ਨੇ ਚਾਹਿਆ sukhbir badal ਉੱਥੇ ਗਿਆ ਤੇ ਲੋਕ ਲਾਮਬੰਦ ਕੀਤੇ ਇੱਕ ਧਰਨੇ ਲਈ। ਸੋ ਧਰਨੇ ਤੇ ਲਿਆਉਣ ਦੇ ਲਈ ਵੀ ਲੋਕ sukhbir badal ਲਗਾਤਾਰ ਇਸ ਤਰ੍ਹਾਂ ਦੀ ਮੈਨੇਜਮੈਂਟ ਕਰਦਾ ਹੈ ਤਾਂ ਕਿ ਵੱਧ ਤੋਂ ਵੱਧ ਰਸ਼ ਵਿਖਾਇਆ ਜਾ ਸਕੇ। ਹਾਲਾਂਕਿ ਜਿਹੜਾ ਕਾਂਗਰਸ ਦਾ ਧਰਨਾ ਸੀ ਔਰ akali dal ਦਾ ਧਰਨਾ ਸੀ, ਵਰਕਰਾਂ ਪੱਖੋਂ, ਰਸ਼ ਪੱਖੋਂ ਕੋਈ ਬਹੁਤਾ ਜ਼ਿਆਦਾ ਫਰਕ ਨਹੀਂ ਸੀ, 19-21 ਦਾ ਹੀ ਫਰਕ ਸੀ। ਪਰ ਵੱਡਾ ਰਸ਼ ਦਿਖਾ ਕੇ sukhbir badal ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ shiromani akali dal 'ਚ ਵੀ ਕਰ ਰਿਹਾ ਕਿ ਅਸੀਂ ਹੀ ਅਸਲੀ akali dal ਹਾਂ। ਉਹ ਤਾਂ ਦਾਅਵਾ ਪਹਿਲਾਂ ਵੀ ਕਰਦੇ ਆ ਕਿ ਸਾਡੇ ਕੋਲੇ ਸੰਵਿਧਾਨ ਹੈ, ਸਾਡੇ ਕੋਲੇ ਰਜਿਸਟ੍ਰੇਸ਼ਨ ਹੈ, ਸਾਡੇ ਕੋਲੇ ਮਾਨਤਾ ਹੈ, ਇਲੈਕਸ਼ਨ ਕਮਿਸ਼ਨ ਦੀ ਮਾਨਤਾ ਹੈ। ਉਹ ਤਾਂ ਗੱਲਾਂ ਕਰਦੇ ਹੀ ਆ ਵਾਲੇ।
ਸਿੰਬਲ।
ਹੁਣ ਇਹ ਧਰਨਿਆਂ 'ਚ ਰਸ਼ ਪਿੱਛੇ ਇੱਕ ਏਜੰਡਾ ਇਹ ਵੀ ਹੈ ਕਿ ਇੱਕ ਤਾਂ ਸਰਕਾਰ ਦੇ ਵਿਰੋਧ ਅਸੀਂ ਖੜੇ ਹਾਂ, ਸਰਕਾਰ ਦੇ ਖਿਲਾਫ ਇਹ ਸਾਰਿਆਂ ਨੂੰ ਨਜ਼ਰ ਆਵੇ। ਦੂਸਰਾ ਕਿ ਪੰਜ ਮੈਂਬਰੀ ਨੇ ਜਿਹੜੀ 11 ਨੂੰ ਪ੍ਰਧਾਨਗੀ ਦੀ ਚੋਣ ਰੱਖੀ ਹੈ, ਉੱਥੇ ਘੱਟ ਤੋਂ ਘੱਟ ਲੋਕ ਮੇਰੇ ਸਾਥੀ ਟੁੱਟ ਕੇ ਜਾਣ, ਭਾਵ sukhbir ਦੇ ਘੱਟ ਤੋਂ ਘੱਟ ਸਾਥੀ ਉੱਥੇ ਜਾਣ, ਇਹ ਜ਼ੋਰ sukhbir badal ਦਾ ਹੁਣ ਲੱਗਿਆ ਹੋਇਆ। ਪਰ ਜਿਹੜੇ ਡੈਲੀਗੇਟ ਨੇ, ਡੈਲੀਗੇਟਾਂ ਨੇ ਪ੍ਰਧਾਨ 11 ਤਰੀਕ ਨੂੰ ਸੰਦੀਪ ਜੀ ਚੁਣ ਦੇਣਾ ਹੈ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਬਾਅਦ akali dal ਤਾਂ ਪੁਨਰ ਸੁਰਜੀਤ ਹੋ ਜਾਣਾ ਹੈ। ਕੋਈ ਉੱਥੇ ਜਾਵੇ, ਕੋਈ ਉੱਥੇ ਨਾ ਜਾਵੇ, ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਵੱਡੀ ਤਾਕਤ ਕੋਈ ਨਹੀਂ। ਜਦੋਂ ਉਸ ਤਾਕਤ ਦੇ ਹੁਕਮਨਾਮੇ ਮੁਤਾਬਕ ਪੰਜ ਮੈਂਬਰੀ ਕਮੇਟੀ ਨੇ ਪੁਨਰ ਸੁਰਜੀਤ akali dal ਕਰਤਾ, ਤੇ ਫਿਰ ਇਹ ਤੁਸੀਂ ਮੰਨ ਕੇ ਚੱਲੋ ਜਿੱਦਣ ਪ੍ਰਧਾਨ ਚੁਣ ਦੇਣਾ ਉਹਨਾਂ ਨੇ ਨਵਾਂ, ਭਾਵੇਂ ਬੀਬੀ ਸਤਵੰਤ ਕੌਰ ਆਉਣ ਤੇ ਭਾਵੇਂ ਕਿਸੇ ਹੋਰ ਨੂੰ, ਜਿਹੜੇ ਡੈਲੀਗੇਟ ਨੇ ਉਹ ਪ੍ਰਧਾਨ ਚੁਣਨ, ਜਿਸ ਦਿਨ ਉਸ ਪ੍ਰਧਾਨ ਦੀ ਨਿਯੁਕਤੀ ਹੋਗੀ, ਮੈਂ ਅੱਗੇ ਵੀ ਤੁਹਾਨੂੰ ਕਹਿੰਦਾ ਹੁੰਦਾ ਕਿ ਅਗਰ ਬੀਬੀ ਸਤਵੰਤ ਕੌਰ ਮੰਨ ਲਓ ਚੁਣੇ ਗਏ ਪ੍ਰਧਾਨ, ਕਿਉਂਕਿ ਉਹਨਾਂ ਦਾ ਵੀ ਦਾਅਵਾ ਵੱਡਾ ਹੈ ਬੀਬੀ ਸਤਵੰਤ ਕੌਰ ਦਾ, ਅਗਰ ਉਹ ਪ੍ਰਧਾਨ ਚੁਣੇ ਗਏ ਤੇ ਫਿਰ ਤੁਸੀਂ punjab ਦੀ ਪੋਲੀਟੀਕਲ ਸਥਿਤੀ ਵੇਖੋ। ਸ਼ਹੀਦ ਅਮਰੀਕ singh ਦੀ ਧੀ ਹੈ ਔਰ ਜਿਸ ਤਰ੍ਹਾਂ ਦੀ ਸਥਿਤੀ ਬਣ ਜਾਣੀ ਹੈ akali ਸਫਾ 'ਚ, ਬੀਬੀ ਸਤਵੰਤ ਕੌਰ ਅਗਰ ਪ੍ਰਧਾਨ ਬਣ ਗਏ, ਜਿਸ ਤਰ੍ਹਾਂ ਦੀ ਸਥਿਤੀ ਬਣ ਜਾਣੀ ਹੈ ਉਹਨਾਂ ਦਾ ਵਿਰੋਧ ਨਹੀਂ ਕੋਈ ਕਰ ਪਾਏਗਾ। ਔਰ ਉਸ ਵੇਲੇ ਫਿਰ shiromani akali dal ਦਾ ਪ੍ਰਧਾਨ ਕੀ ਉਹ ਸਿੱਧੀ ਰਾਜਨੀਤਿਕ ਲੜਾਈ ਲੜ ਸਕੂਗਾ? ਇਹਦਾ ਮਤਲਬ ਹੈ ਕਿ ਜਦੋਂ ਉਹ akali dal ਤਾਂ ਪੁਨਰ ਸੁਰਜੀਤ ਹੋ ਗਿਆ, ਹਾਂ ਠੀਕ ਹੈ, ਲੋਕਾਂ ਦੇ ਵਿੱਚ ਫਿਰ ਇਹ ਗੱਲ ਜ਼ਰੂਰ ਹਜੇ ਰਹੂਗੀ ਕੁਝ ਸਮਾਂ ਵੀ sukhbir badal ਤਾਂ shiromani akali dal ਦਾ ਪ੍ਰਧਾਨ ਉਸੇ ਤਰ੍ਹਾਂ ਹੈ ਤੇ ਇਸ ਪਾਸੇ ਪੰਜ ਮੈਂਬਰੀ ਕਮੇਟੀ ਨੇ ਵੀ ਪ੍ਰਧਾਨ ਚੁਣ ਲਿਆ। ਪਰ ਲੋਕਾਂ ਨੂੰ ਇਹ ਗੱਲ ਪਤਾ ਹੈ ਕਿ ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਜਦੋਂ ਅਮਲੀ ਰੂਪ ਧਾਰਨ ਕਰਾਇਆ ਗਿਆ ਹੁਕਮਨਾਮੇ ਨੂੰ, ਹੁਕਮਨਾਮੇ ਮੁਤਾਬਕ ਜਿਹੜੀ ਭਰਤੀ ਹੋਈ ਹੈ ਉਹਦਾ ਪ੍ਰਧਾਨ ਨਿਕਲਿਆ। ਮਤਲਬ ਜਿਹੜਾ 11 ਤਰੀਕ ਨੂੰ ਪ੍ਰਧਾਨ ਚੁਣਿਆ ਜਾਣਾ ਹੈ ਸਰਦਾਰ ਤੇਜਾ ਸਿੰਘ ਸਮੁੰਦਰੀ ਹਾਲ 'ਚ, ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਤੋਂ ਦਿਖਾਏ ਗਏ ਰਸਤੇ ਦੇ ਵਿੱਚੋਂ ਪ੍ਰਧਾਨ ਨਿਕਲਣਾ ਹੈ। ਉਹਨਾਂ ਦੀ ਵੀ ਨੁਮਾਇੰਦਗੀ ਸਿੱਧੇ ਤੌਰ ਤੇ shiromani ਸ਼੍ਰੀ ਅਕਾਲ ਤਖਤ ਸਾਹਿਬ ਹੀ ਕਰਨਗੇ ਉਸ ਪ੍ਰਧਾਨ ਦੀ ਨੁਮਾਇੰਦਗੀ, ਮਤਲਬ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਵੀ ਸ਼੍ਰੀ ਅਕਾਲ ਤਖਤ ਸਾਹਿਬ ਹੋਗੀ। ਮਤਲਬ ਅਗਰ 1920 ਚ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੇ shiromani akali dal ਬਣਾਇਆ ਸੀ ਤੇ 2 ਦਸੰਬਰ 24 ਨੂੰ ਜਿਹੜਾ ਹੁਕਮਨਾਮਾ ਆਇਆ ਸੀ, ਉਸ ਹੁਕਮਨਾਮੇ ਚੋਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਨੇ ਉਸ ਹੁਕਮਨਾਮੇ ਚੋਂ akali dal ਪੁਨਰ ਸੁਰਜੀਤ ਕਰਤਾ। ਸੋ ਇਹ ਵੀ ਨਿਯੁਕਤੀ ਹੈ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੁਕਮ ਕੀਤੀ ਗਈ ਭਰਤੀ ਤੋਂ ਬਾਅਦ ਹੋ ਰਹੀ ਹੈ। ਸੋ ਇਹ ਵੀ ਇੱਕ ਤਰੀਕੇ ਨਾਲ ਜਿਹੜਾ akali dal ਪੁਨਰ ਸੁਰਜੀਤ ਹੈ, ਇਹਦੀ ਸਥਾਪਨਾ ਵੀ ਫਿਰ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੀ ਹੋਗੀ। ਫਿਰ ਲੋਕਾਂ ਨੇ ਤੈਅ ਕਰਨਾ ਹੈ ਸੰਦੀਪ ਜੀ, ਭਾਵੇਂ shiromani akali dal shiromani.
ਡੱਲਾ ਸਾਹਿਬ, ਸਵਾਲ ਇੱਥੇ ਇਹ ਹੈ ਵੀ ਇਹਨਾਂ ਦੀ ਨਿਯੁਕਤੀ ਤੇ ਹੋ ਗਈ, ਸ਼੍ਰੀ ਅਕਾਲ ਤਖਤ ਸਾਹਿਬ ਦੀ ਰੌਸ਼ਨੀ ਦੇ ਵਿੱਚ ਪ੍ਰਧਾਨ ਚੁਣਿਆ ਜਾਏਗਾ, ਪਰ ਕੀ ਉਹ ਧੜਾ ਜਿੱਥੋਂ ਕਲੈਸ਼ ਸਾਰਾ ਸ਼ੁਰੂ ਹੋਇਆ, ਬਾਗੀ ਤੇ ਦਾਗੀ, ਫਿਰ ਚੁੱਲ੍ਹੇ ਸਮੇਟ ਕੇ ਇਕੱਠੇ ਹੋਣ ਵਾਲੀ ਗੱਲ, ਇਹ ਦੁਬਾਰਾ ਪ੍ਰੈਸ ਨੋਟ ਦੇ ਵਿੱਚ ਦੇਖਣ ਨੂੰ ਮਿਲੀ, ਕੀ ਚੁੱਲ੍ਹੇ ਚੌਂਕੇ ਉਦਣ ਆਪੋ ਆਪਣੇ ਸਮੇਟ ਲਏ ਜਾਣਗੇ, ਇੱਕ ਥਾਂ ਇਕੱਠੇ ਹੋ ਜਾਣਗੇ? ਸਵਾਲ ਤੇ ਡੱਲਾ ਸਾਹਿਬ ਇਹ ਹੈ ਵੀ sukhbir badal ਹੋਣੀ ਇਹਨਾਂ ਨੂੰ ਮਤਲਬ ਆਪਣਾ ਸਮਰਥਨ ਦੇਣਗੇ, ਕਿਉਂਕਿ sukhbir badal ਬਾਰੇ ਤਾਂ ਜਥੇਦਾਰ ਸਾਹਿਬ ਕਹਿ ਚੁੱਕੇ ਆ ਵੀ ਇਹ ਲੀਡਰ ਬੁੱਢੀ ਹੋ ਚੁੱਕੀ ਆ, ਇਹ ਲੀਡਰ ਹੁਣ ਲੋਕਾਂ ਦਾ ਭਰੋਸਾ ਜਿੱਤਣ ਤੇ ਕਾਮਯਾਬ ਨਹੀਂ ਰਹੀ, ਕਾਬਲ ਨਹੀਂ ਰਹੀ।
ਸੰਦੀਪ ਜੀ, ਜਦੋਂ ਕੋਈ ਸ਼ੁਭ ਕੰਮ ਤੇ ਪੂਰੇ ਪਿੰਡ ਨੇ ਜਾਣਾ ਹੁੰਦਾ ਨਾ ਜੀ, ਬੱਸ ਪਿੰਡ ਦੇ ਬਾਹਰ ਖੜੀ ਹੁੰਦੀ ਹੈ ਫਿਰਨੀ ਤੇ, ਬੱਸ 'ਚ ਸਾਰਾ ਪਿੰਡ ਆ ਕੇ ਬਹਿ ਜਾਂਦਾ ਹੈ, ਭਾਵੇਂ ਧਾਰਮਿਕ ਥਾਵਾਂ ਦੀ ਯਾਤਰਾ ਤੇ ਜਾਣਾ ਹੋਵੇ ਜਾਂ ਕਿਸੇ ਵੀ ਸ਼ੁਭ ਕੰਮ ਤੇ ਜਾਣਾ ਹੋਵੇ। ਤੇ ਦੋ ਤਿੰਨ ਵਾਰ ਸੱਦੇ ਲੱਗਦੇ ਨੇ ਪਿੰਡ 'ਚ ਵੀ ਭਾਈ ਕੋਈ ਰਹਿ ਨਾ ਜਾਵੇ, ਆਜੋ ਆਜੋ ਆਜੋ। ਫਿਰ ਕੋਈ ਮੇਰੇ ਵਰਗਾ ਸਾਈਕਲ ਚੱਕ ਕੇ ਵੀ ਹਜੇ 5-7 ਮਿੰਟ ਹੋਰ, ਡਰਾਈਵਰ ਨੂੰ ਕਹਿ ਦਿੰਦਾ ਵੀ 5-7 ਮਿੰਟ ਬਸ ਮੈਂ ਗੇੜਾ ਮਾਰ ਕੇ ਆਇਆ ਪਿੰਡ 'ਚ। ਤੇ ਮੇਰੇ ਵਰਗਾ ਸਾਈਕਲ ਚੱਕ ਕੇ ਪਿੰਡ ਦੀ ਫਿਰਨੀ ਤੇ ਸਾਰੇ ਪਾਸੇ ਹੌਕਾ ਵੀ ਮਾਰਿਆ ਹੁੰਦਾ ਵੀ ਭਾਈ ਆਜੋ, ਸਾਈਕਲ ਤੇ ਬਿਠਾ ਕੇ ਲੈ ਚੱਲਦਾ, ਬਸ 5 ਮਿੰਟ ਤੋਂ ਬੱਸ ਤੁਰ ਪੈਣੀ ਹੈ। ਹੁਣ ਪੰਜ ਮੈਂਬਰੀ ਕਮੇਟੀ ਉਹੀ ਕੰਮ ਕਰ ਰਹੀ ਹੈ, ਬਾਰ-ਬਾਰ ਸੱਦਾ 11 ਤਰੀਕ ਦਾ, ਬਾਰ-ਬਾਰ ਸੱਦਾ ਵੱਜ ਰਿਹਾ ਨਾ। ਤੇ ਹੁਣ ਜੇ 11 ਤਰੀਕ ਨੂੰ sukhbir Singh badal ਜਾਂਦਾ ਹੀ ਨਹੀਂ ਉੱਥੇ, ਜਿਹਦੀ ਸੰਭਾਵਨਾ ਘੱਟ ਹੈ, ਪਤਾ ਲੱਗ ਗਿਆ ਨਾ, ਕਹਿੰਦੇ ਨੇ ਘਰ ਦੇ ਭਾਗ ਦੇਹੜੀਆਂ ਤੋਂ ਪਤਾ ਲੱਗ ਜਾਂਦੇ ਨੇ। ਸੋ sukhbir Singh badal ਦੇ ਰਿਐਕਸ਼ਨਾਂ ਤੋਂ ਪਤਾ ਲੱਗ ਗਿਆ ਕਿ sukhbir badal 11 ਤਰੀਕ ਨੂੰ ਨਹੀਂ ਜਾਂਦਾ, ਨਾ ਉਹ ਆਪਣੇ ਭਰਤੀ ਕਰਕੇ ਜਿਹੜੀ ਪ੍ਰਧਾਨਗੀ ਉਹਨਾਂ ਨੇ ਸਾਂਭੀ ਹੈ, ਨਾ ਉਸ ਧੜੇ ਨੂੰ ਉਹ ਭੰਗ ਕਰਨ। ਉਹਨਾਂ ਨੇ ਤਾਂ ਨਵੀਂ ਲੀਡਰਸ਼ਿਪ ਚੁਣਤੀ, ਨਵੇਂ ਮੀਤ ਪ੍ਰਧਾਨ, ਜ਼ਿਲ੍ਹਾ ਪ੍ਰਧਾਨ ਉਹਨਾਂ ਨੇ ਤਾਂ ਬਣਾਤੇ, ਉਹ ਤਾਂ ਨਹੀਂ 11 ਨੂੰ ਜਾਂਦੇ। ਹੁਣ ਬੱਸ ਨੇ 11 ਨੂੰ ਰੁਕਣਾ ਨਹੀਂ, ਬੱਸ ਚੱਲ ਪੈਣੀ ਹੈ ਭਰਤੀ ਵਾਲੀ। ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੰਪਲੈਕਸ 'ਚ, ਸ਼੍ਰੀ ਦਰਬਾਰ ਸਾਹਿਬ ਦੇ ਕੰਪਲੈਕਸ 'ਚ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਹੈ, ਉੱਥੇ ਪ੍ਰਧਾਨ ਚੁਣਿਆ ਜਾਣਾ, ਪਹੁੰਚ ਜਾਣਾ ਸਾਰਿਆਂ ਨੇ 11 ਤਰੀਕ ਨੂੰ। ਹੁਣ ਜੇ sukhbir badal ਨਹੀਂ ਆਉਂਦਾ ਤੇ ਅਗਲਿਆਂ ਨੇ, ਪੰਜ ਮੈਂਬਰੀ ਕਮੇਟੀ ਨੇ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਰੌਸ਼ਨੀ 'ਚ ਪ੍ਰਧਾਨ ਚੁਣ ਦੇਣਾ, ਤੇ ਉਹ ਪ੍ਰਧਾਨ ਵੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਊ, ਤੇ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਹੀ ਇੱਕ ਤਰੀਕੇ ਨਾਲ ਉਹਨਾਂ ਦਾ ਵੀ ਗਠਨ ਹੋ ਗਿਆ। ਗੱਲ ਇਹ ਹੈ,
ਫਿਰ ਡੱਲਾ ਸਾਹਿਬ, ਇਹਦਾ ਤਾਂ ਸਿੱਧਾ ਪ੍ਰਭਾਵ ਜਿਹੜਾ ਜ਼ਿਮਨੀ ਚੋਣਾਂ ਤੇ ਪਏਗਾ ਜਿਹੜੀ ਤਰਨਤਾਰਨ ਦੇ ਵਿੱਚ ਹੋਣੀ ਆ, panthak ਇਲਾਕਾ, panthak ਹਲਕਾ।
ਇੱਕ ਜ਼ਿਮਨੀ ਚੋਣ ਤੇ ਕਿਉਂ ਪਏਗਾ? ਪੂਰੇ punjab ਦੀ ਸਿਆਸਤ ਤੇ ਸੰਦੀਪ ਜੀ ਪ੍ਰਭਾਵ ਪੈ ਚੁੱਕਿਆ ਹੈ। ਹਜੇ ਤੱਕ ਮੇਰੇ ਅੰਦਾਜ਼ੇ ਮੁਤਾਬਕ 14, 15, 16 ਲੱਖ ਦੇ ਕਰੀਬ ਭਰਤੀ ਹੋ ਕੇ ਵਾਪਸ ਆ ਗਈ ਔਰ ਬਹੁਤ ਵੱਡੀ ਗਿਣਤੀ 'ਚ ਭਰਤੀ ਰੱਦ ਹੋਈ ਹੈ। ਤੁਸੀਂ ਵੇਖੋ, ਪੰਜ ਮੈਂਬਰੀ ਕਮੇਟੀ ਕੋਲੇ ਜਦੋਂ ਕਾਪੀਆਂ ਆਉਂਦੀਆਂ ਨੇ, ਕੱਲੀ ਕੱਲੀ ਕਾਪੀ ਨੂੰ ਉਹ ਚੈੱਕ ਕਰਦੇ ਆ। ਕਈ ਭਰਤੀਆਂ ਕਿਸੇ ਦੇ ਦਸਤਖਤ ਰਹਿ ਗਏ, ਕਿਸੇ ਦਾ ਆਧਾਰ ਕਾਰਡ ਨਹੀਂ ਮੈਚ ਹੋ ਰਿਹਾ, ਟੈਲੀਫੋਨ ਨੰਬਰ ਨਹੀਂ ਲੱਗ ਰਿਹਾ, ਵੈਰੀਫਿਕੇਸ਼ਨ ਦਾ ਪ੍ਰੋਸੈਸ ਹੋਇਆ ਵੱਡੇ ਪੱਧਰ ਤੇ। ਫਿਰ ਵੀ ਨਿਚੋੜ ਕੇ, ਨਿੰਬੂ ਨਿਚੋੜ ਕੇ ਜਿੰਨਾ ਰਸ ਨਿਕਲਦਾ ਓਨਾ ਰਸ ਨਿਕਲਿਆ ਆ। ਔਰ ਤੁਸੀਂ ਵੇਖੋ ਕਿ ਲਗਭਗ 15-16 ਲੱਖ ਦੇ ਕਰੀਬ ਭਰਤੀ ਆ ਗਈ। ਕਾਪੀਆਂ 28-29 ਲੱਖ ਗਈਆਂ ਸੀ, ਆਪਾਂ ਨੂੰ ਪਤਾ ਹੈ, ਮੁੜ ਆਉਣਗੀਆਂ ਹੌਲੀ ਹੌਲੀ, ਇਹ ਚੱਲੀ ਜਾ ਰਿਹਾ ਪ੍ਰੋਸੈਸ। ਜਦੋਂ ਜਿਹੜਾ ਕੰਮ ਹੋਣ ਵਾਲਾ ਹੈ ਉਹ ਤਾਂ ਡੈਲੀਗੇਟਾਂ ਦਾ ਮੌਜੂਦਾ ਭਰਤੀ ਨਾਲ ਹੋ ਗਿਆ, ਇਹ ਭਰਤੀ ਚੱਲਦੀ ਰਹਿਣੀ ਹੈ, ਹੌਲੀ ਹੌਲੀ ਅੰਕੜਾ ਵਧੀ ਜਾਣਾ। ਹਰ ਹਫਤੇ, ਹਰ ਦਿਨ ਹੀ ਮੈਨੂੰ ਪਤਾ ਲੱਗਿਆ, ਚਰਨਜੀਤ ਬਰਾੜ ਕਹਿੰਦੇ ਰੋਜ਼ ਹੀ ਕਾਪੀਆਂ ਆ ਜਾਂਦੀਆਂ ਨੇ, ਰੋਜ਼ ਹੀ ਆ ਰਹੀਆਂ ਨੇ ਕਾਪੀਆਂ, ਤੇ ਮੈਂ ਟੈਲੀਫੋਨ ਕੀਤਾ ਸੀ ਇੱਕ ਦਿਨ। ਸੋ ਸੰਦੀਪ ਜੀ, ਭਰਤੀ ਆ ਰਹੀ ਹੈ, ਹੁਣ ਪ੍ਰਧਾਨ ਚੁਣਿਆ ਜਾਣਾ 11 ਤਰੀਕ ਨੂੰ। ਜਿਹੜੇ 15-16 ਲੱਖ ਲੋਕ ਮੈਂਬਰ ਬਣ ਗਏ ਆਧਾਰ ਕਾਰਡ ਦੇ ਕੇ, ਟੈਲੀਫੋਨ ਨੰਬਰ ਦੇ ਕੇ, ਉਹਨਾਂ ਨੇ ਤਾਂ ਬਦਲਤੀ punjab ਦੀ ਸਿਆਸਤ। ਲਹਿਰ ਹੋਰ ਕੀ ਹੁੰਦੀ ਹੈ? ਲਹਿਰ ਕੀ ਹੁੰਦੀ ਹੈ? 1 ਕਰੋੜ 90 ਲੱਖ punjab ਦੇ ਵੋਟਰ ਨੇ, 1 ਕਰੋੜ 90 ਲੱਖ ਵੋਟਰ ਨੇ, ਔਰ 15-16 ਲੱਖ ਮੁੜਿਆ ਏ। ਅਗਰ 29-30 ਲੱਖ ਮੁੜਿਆ ਏ ਤੇ ਤੁਸੀਂ ਵੇਖੋ ਕਿੱਡਾ ਵੱਡਾ ਅੰਕੜਾ ਹੈ। ਔਰ ਹਜੇ 1.5 ਸਾਲ ਪਿਆ 27 ਨੂੰ, 1 ਸਾਲ 7 ਮਹੀਨੇ, ਤੇ ਅਗਲੇ 1 ਸਾਲ 'ਚ ਇਹ ਅੰਕੜਾ ਤੁਸੀਂ ਵੇਖੋ ਭਰਤੀ ਭਰਤੀ ਹੋ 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 ਕੇ ਕਿੱਥੇ ਪਹੁੰਚ ਜਾਣਾ। ਔਰ ਹਜੇ ਪੋਜੀਸ਼ਨ ਇਹ ਹੈ, ਬਹੁਤ ਸਾਰੀਆਂ ਥਾਵਾਂ ਤੇ ਹਜੇ ਵੀ ਲੋਕ ਕਹਿੰਦੇ ਨੇ ਕਿ ਸਾਡੀ ਕੋਈ ਭਰਤੀ ਕਰਨ ਨਹੀਂ ਆਇਆ। ਹੌਲੀ ਹੌਲੀ ਭਰਤੀ ਦਾ ਕੰਮ ਚੱਲ ਰਿਹਾ। ਔਰ 11 ਨੂੰ ਜਦੋਂ ਪ੍ਰਧਾਨ ਚੁਣਿਆ ਜਾਣਾ, ਉਸ ਤੋਂ ਬਾਅਦ ਫੇਰ ਭਰਤੀ ਦੀ ਹਨੇਰੀ ਆ ਜਾਣੀ। ਜਦੋਂ ਨਵੇਂ ਪ੍ਰਧਾਨ ਨੇ ਆ ਕੇ ਹੌਕਾ ਮਾਰਨਾ ਭਰਤੀ ਦਾ ਵੀ ਕਰੋ ਵੀ ਭਰਤੀ ਜਿਹੜੀ ਰਹਿ ਗਈ ਆਪਾਂ ਖਿੱਚੀਏ ਕੰਮ, ਤੇ ਗੱਲ ਕਿੱਥੇ ਪਹੁੰਚ ਜਾਣੀ। ਔਰ ਸਿੱਧਾ ਸਿੱਧਾ ਜਿਹੜੀ ਪੰਜ ਮੈਂਬਰੀ ਕਮੇਟੀ ਚੋਂ ਲੀਡਰਸ਼ਿਪ ਨਿਕਲਣੀ ਹੈ, ਉਹ ਤਾਂ ਸਮਰਪਿਤ ਹੀ ਸ੍ਰੀ ਅਕਾਲ ਤਖਤ ਸਾਹਿਬ ਨੂੰ ਹੈ, ਉਹਦਾ ਤਾਂ ਜਨਮ ਹੀ ਸ੍ਰੀ ਅਕਾਲ ਤਖਤ ਸਾਹਿਬ ਤੇ ਹੋ ਗਿਆ।
ਜਿਹੜੀ ਪੰਜ ਮੈਂਬਰੀ ਕਮੇਟੀ ਦੀ ਲੀਡਰਸ਼ਿਪ ਹੈ, ਉਹਦਾ ਜਨਮ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ 'ਚ ਹੋਇਆ ਹੈ, ਜਿਹੜਾ ਉਹ akali dal ਸੁਰਜੀਤ ਹੋਣਾ ਹੈ। ਜਿੱਥੋਂ ਤੱਕ ਗੱਲ ਰਹਿ ਗਿਆ ਟਾਈਟਲ ਦਾ ਵੀ shiromani akali dal ਕਿਹੜਾ ਹੈ, ਹਜੇ ਤੱਕ ਤਾਂ sukhbir ਦਾ ਹੀ ਹੈ, ਕਿਉਂਕਿ ਸਿੰਬਲ ਉਹਨਾਂ ਕੋਲੇ ਆ। ਉਹ ਬਾਰ-ਬਾਰ ਦਾਅਵਾ ਕਰਦੇ ਨੇ ਵੀ ਸਾਡੇ ਕੋਲੇ ਮਾਨਤਾ ਹੈ, ਰਜਿਸਟ੍ਰੇਸ਼ਨ ਹੈ। ਤੇ ਇਹਨਾਂ ਨੇ ਵੀ ਜਦੋਂ ਭਰਤੀ ਐਡੀ ਸ਼ੁੱਧ ਹੋ ਗਈ ਤੇ ਚੋਣ ਕਮਿਸ਼ਨ ਨੂੰ ਇਹ ਵੀ ਆਪਣੀ ਭਰਤੀ ਦੇ ਦੇਣਗੇ, ਫਿਰ ਤਾਂ ਇਹ ਕਾਨੂੰਨੀ ਲੜਾਈ ਚੱਲੂਗੀ ਨਾ ਬਾਅਦ ਦੇ ਵਿੱਚ। ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਨਾਮੇ ਦੀ ਰੌਸ਼ਨੀ 'ਚ ਇਹਨਾਂ ਨੇ ਤਾਂ ਪ੍ਰਧਾਨ ਚੁਣ ਦੇਣਾ। ਉਸ ਤੋਂ ਬਾਅਦ ਐਸਜੀਪੀਸੀ ਦੀਆਂ ਚੋਣਾਂ, ਜਿਵੇਂ ਮੈਂ ਅੱਗੇ ਜ਼ਿਕਰ ਕਰਦਾ, ਲੋਕਾਂ ਨੇ ਇਹ ਤੈਅ ਕਰ ਦੇਣਾ, ਠੀਕ ਹੈ ਮਾਨਤਾ ਰਜਿਸਟ੍ਰੇਸ਼ਨ sukhbir badal ਦੇ ਧੜੇ ਕੋਲੇ ਹੋਏਗੀ, ਪਰ ਲੋਕਾਂ ਨੇ ਜਿਹਨੂੰ ਐਸਜੀਪੀਸੀ ਦੇਤੀ ਉਹੀ shiromani ਹੈ punjab 'ਚ। ਸੋ ਲੋਕਾਂ ਦੀ ਨਜ਼ਰ।
ਤੇ ਡੱਲਾ ਸਾਹਿਬ, ਇਹਦੇ ਨਾਲ ਹੀ ਜਿੱਦਾਂ ਆਪਾਂ ਇਹ ਸਿਆਸਤ ਡਿਸਕਸ ਕਰ ਰਹੇ ਹਾਂ, ਤੇ ਤਰਨਤਾਰਨ ਦੇ ਵਿੱਚ ਜਦੋਂ ਜ਼ਿਮਨੀ ਚੋਣ ਆ, akali dal ਨੇ ਬੀਬੀ ਸੁਖਵਿੰਦਰ ਕੌਰ ਰੰਧਾਵਾ ਦਾ ਨਾਮ ਲੈ ਦਿੱਤਾ, ਹਰਮੀਤ ਸਿੰਘ ਸੰਧੂ ਆਪ ਵੱਲੋਂ ਹੈ, ਹਾਲੇ ਤੱਕ ਕਾਂਗਰਸ ਜਿਹੜੀ ਆ ਇਹ ਪਿੱਛੇ ਚੱਲ ਰਹੀ ਹੈ।
ਦੇਖੋ, ਆਮ ਆਦਮੀ ਪਾਰਟੀ ਨੇ ਹਰਮੀਤ ਸਿੰਘ ਸੰਧੂ ਇੱਕ sikh ਕੈਂਡੀਡੇਟ ਉਤਾਰਤੇ। shiromani akali dal ਸੁਖਬੀਰ ਸਿੰਘ badal ਨੇ ਪ੍ਰਿੰਸੀਪਲ ਬੀਬੀ ਸੁਖਵਿੰਦਰ ਕੌਰ ਰੰਧਾਵਾ sikh ਭਾਈਚਾਰੇ ਚੋਂ, ਉਹ ਵੀ ਉਹਨਾਂ ਨੇ ਕੈਂਡੀਡੇਟ ਬਣਾਤੇ। ਹੁਣ ਸਵਾਲ ਆ ਗਿਆ ਕਾਂਗਰਸ ਦਾ ਔਰ ਬੀਜੇਪੀ। ਬੀਜੇਪੀ ਨੇ ਸੋਮ ਪ੍ਰਕਾਸ਼ ਨੂੰ ਪ੍ਰਭਾਰੀ ਬਣਾਤਾ ਔਰ ਜਿਹੜੇ ਕੇਡੀ ਭੰਡਾਰੀ ਨੇ ਸਾਬਕਾ ਸੰਸਦੀ ਸਕੱਤਰ ਨੇ, ਉਹਨਾਂ ਨੂੰ ਸਹਿ ਇੰਚਾਰਜ ਲਾਤਾ ਔਰ ਨਾਲ ਰਵੀ ਕਰਨ ਸਿੰਘ ਕਾਹਲੋਂ ਨੂੰ ਲਾਤਾ। ਬੀਜੇਪੀ ਵੀ ਹਰਕਤ 'ਚ ਆ ਪੂਰੀ। ਬੀਜੇਪੀ ਵੀ ਦੇਖ ਰਹੀ ਹੈ ਵੀ ਅਸੀਂ ਕਿਹੜਾ ਕੈਂਡੀਡੇਟ ਲਾਈਏ ਔਰ ਸਿਮਰਨਜੀਤ ਸਿੰਘ ਮਾਨ ਦੀ ਧਿਰ ਵੱਲੋਂ ਕੌਣ ਖੜੂਗਾ। ਕੀ ਸਿਮਰਨਜੀਤ ਸਿੰਘ ਮਾਨ ਦਾ ਕੋਈ ਪਰਿਵਾਰਕ ਮੈਂਬਰ ਇੱਥੇ ਚੋਣ ਲੜੂਗਾ? ਪਹਿਲਾਂ ਬਰਨਾਲੇ ਲੜੀ ਸੀ। ਜਾਂ ਸਿਮਰਨਜੀਤ ਸਿੰਘ ਮਾਨ ਦਾ ਕੋਈ ਹੋਰ ਕੈਂਡੀਡੇਟ ਲੜੇਗਾ? ਕਿਉਂਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਚੋਣ ਲੜੀ ਸੀ ਪਿਛਲੀ ਵਾਰੀ shiromani akali dal ਦੇ ਕੈਂਡੀਡੇਟ ਦੇ ਤੌਰ ਤੇ, ਔਰ ਉਹਨਾਂ ਨੂੰ ਵੋਟ ਵੀ ਠੀਕ ਠਾਕ ਪੈ ਗਈ ਸੀ, 5-6 ਹਜ਼ਾਰ ਦੇ ਕਰੀਬ ਜਾਂ ਇਸ ਤੋਂ ਥੋੜੀ ਜ਼ਿਆਦਾ ਵੋਟ ਉਹਨਾਂ ਨੂੰ ਪੈ ਗਈ ਸੀ ਸੰਦੀਪ ਜੀ। ਔਰ ਸਭ ਤੋਂ ਵੱਧ ਵੋਟ ਹਾਲਾਂਕਿ ਹਰਮੀਤ ਸਿੰਘ ਸੰਧੂ ਨੂੰ ਪਈ ਸੀ। ਹਰਮੀਤ ਸਿੰਘ ਸੰਧੂ ਨੂੰ 52,935 ਵੋਟਾਂ ਪਈਆਂ ਸੀ, ਮਾਫ ਕਰਨਾ, ਕਸ਼ਮੀਰ ਸਿੰਘ ਸੋਹਲ ਨੂੰ, ਜਿਹੜੇ ਆਮ ਆਦਮੀ ਪਾਰਟੀ, ਹਾਂਜੀ, ਉਹਨਾਂ ਨੂੰ 52,935 ਵੋਟਾਂ ਪਈਆਂ ਸੀ, 40.5%।
ਕਸ਼ਮੀਰ ਸਿੰਘ।
ਹੁਣ ਉਹ ਦੁਨੀਆ ਤੋਂ ਚਲੇ ਗਏ। ਕਾਂਗਰਸ ਦੇ ਡਾਕਟਰ ਧਰਮਵੀਰ ਅਗਨੀਹੋਤਰੀ ਸੀ, ਉਹਨਾਂ ਨੂੰ ਪਈਆਂ ਸੀ 26,535 ਵੋਟਾਂ, ਉਹ ਉਹਨਾਂ ਨੂੰ 20.28%। ਤੇ ਹਰਮੀਤ ਸਿੰਘ ਸੰਧੂ ਸੀਗੇ 30% ਵਾਲੇ, 39,347 ਵੋਟਾਂ।
ਉਹ ਆਪ ਦੇ ਉਮੀਦਵਾਰ ਨੇ। ਸੋ ਕਸ਼ਮੀਰ ਸਿੰਘ ਸੋਹਲ ਦੀ ਜਗ੍ਹਾ ਤੇ ਤਾਂ ਆ ਗਏ
ਹਰਮੀਤ ਸਿੰਘ ਸੰਧੂ।
ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ 'ਚ। ਹੁਣ ਡਾਕਟਰ ਧਰਮਵੀਰ ਅਗਨੀਹੋਤਰੀ ਦੀ ਥਾਂ ਤੇ, ਅਗਨੀਹੋਤਰੀ ਦੀ ਥਾਂ ਤੇ ਕੌਣ ਆਊਗਾ? ਅਗਨੀਹੋਤਰੀ ਸਾਹਿਬ ਦੋ ਵਾਰ ਐਮਐਲਏ ਰਹੇ ਨੇ। ਇੱਕ ਵਾਰ ਉਹ punjab ਦੀ ਵਿਧਾਨ ਸਭਾ 'ਚ ਗਏ ਹੈ 2002 ਤੋਂ 2007, ਉਸ ਤੋਂ ਬਾਅਦ 12 'ਚ ਵੀ ਤਰਨਤਾਰਨ 'ਚ
ਮੇਰਾ ਖਿਆਲ ਸਾਹਿਬ 1997 ਤੋਂ 2002 ਤੱਕ ਰਹੇ ਹੋ ਪਹਿਲੀ ਵਾਰ।
12। ਹਾਂ, ਪਹਿਲੀ ਵਾਰੀ, ਮਾਫ ਕਰਨਾ, 1997 ਤੋਂ 2002। ਸੋ 2002 ਤੋਂ ਬਾਅਦ ਉਹ 17 ਤੋਂ 22 ਦੁਬਾਰਾ ਬਣੇ 15 ਸਾਲ ਬਾਅਦ। ਹਾਲਾਂਕਿ ਉਹ 12 ਚ ਵੀ ਚੋਣ ਲੜੇ ਤਰਨਤਾਰਨ ਤੋਂ, ਹਾਰ ਗਏ ਸੀ, ਉਦੋਂ ਜਿੱਤ ਗਏ ਸੀ ਜਿਹੜੇ ਹਰਮੀਤ ਸਿੰਘ ਸੰਧੂ ਹੈ। ਪਰ 17 ਚ ਉਹਨਾਂ ਨੇ ਹਰਮੀਤ ਸਿੰਘ ਸੰਧੂ ਨੂੰ ਹਰਾਤਾ ਡਾਕਟਰ ਧਰਮਵੀਰ ਅਗਨੀਹੋਤਰੀ ਨੇ, ਤੇ 17 ਤੋਂ 22 ਐਮਐਲਏ ਰਹੇ ਔਰ 22 ਦੇ ਅਗਸਤ ਦੇ ਵਿੱਚ ਉਹਨਾਂ ਨੂੰ ਹਾਰਟ ਅਟੈਕ ਹੋਇਆ ਤੇ ਉਹ ਦੁਨੀਆ ਤੋਂ ਚਲੇ ਗਏ। ਬੜੇ ਪੁਰਾਣੇ ਉਹ ਕਾਂਗਰਸ ਦੇ ਆਗੂ ਸੀ, 1946 ਚ ਉਹਨਾਂ ਦਾ ਜਨਮ ਹੋਇਆ ਸੀ ਔਰ ਬੜੇ ਸਮਾਜ ਸੇਵੀ ਦੇ ਤੌਰ ਤੇ ਉਹਨਾਂ ਨੇ ਕੰਮ ਕੀਤਾ, ਡਾਕਟਰ ਸੀ ਉਹ ਪ੍ਰੋਫੈਸ਼ਨ ਤੋਂ। ਹੁਣ ਦੇਖਣ ਵਾਲੀ ਗੱਲ ਇਹ ਹੈ ਵੀ ਕਾਂਗਰਸ ਕੀ ਉਹਨਾਂ ਦੇ ਕਿਸੇ ਪਰਿਵਾਰਕ ਮੈਂਬਰ ਨੂੰ ਟਿਕਟ ਦੇਗੀ, ਉਹਨਾਂ ਦੇ ਪਰਿਵਾਰ 'ਚ ਵੀ ਕਾਂਗਰਸ ਦੀ ਟਿਕਟ ਦਾ ਦਾਅਵਾ ਹੈ, ਜਾਂ ਕਾਂਗਰਸ ਉੱਥੇ ਕੋਈ ਨਵਾਂ ਚਿਹਰਾ ਉਤਾਰੇਗੀ। ਹੁਣ ਕਾਂਗਰਸ ਉੱਥੇ ਗੈਰ ਸਿੱਖ ਚਿਹਰਾ ਉਤਾਰੇਗੀ ਜਾਂ ਸਿੱਖ ਚਿਹਰਾ ਉਤਾਰੇਗੀ, ਇਹ ਬੜੀ ਦਿਲਚਸਪ ਗੱਲ ਇਸ ਵਾਰ ਬਣੀ ਹੈ।
ਡੱਲਾ ਸਾਹਿਬ, ਐਤਕੀ ਜਦੋਂ ਇਹ ਚੋਣ ਹੋਣੀ ਆ ਨਾ, ਰਾਹੁਲ ਗਾਂਧੀ ਦੀ ਵੀ ਖਾਸ ਨਜ਼ਰ ਹੋਣੀ ਆ ਵੀ ਲੁਧਿਆਣੇ ਵਾਲਾ ਕੰਮ ਨਾ ਹੋ ਜੇ, ਧੜੇਬੰਦੀ ਨਾ ਹੋ ਜਾਵੇ, ਵੀ ਇਹ ਸੀਟ ਆਪਾਂ ਜਿੱਤੀ ਹੋਈ ਆ ਪਹਿਲਾਂ, ਦੋ ਵਾਰ ਜਿੱਤੀ ਡਾਕਟਰ ਅਗਨੀਹੋਤਰੀ ਨੇ, ਇਹ ਕਿਤੇ ਹਾਰ ਨਾ ਜਾਈਏ। ਇਹ ਕਾਂਗਰਸ ਦੀ ਲੀਡਰਸ਼ਿਪ ਦਾ ਵੀ ਟੈਸਟ ਹੋਣਾ।
ਸੰਦੀਪ ਜੀ, ਜਿਹੜਾ ਇਹ ਧੜੇਬਾਜ਼ੀ ਵਾਲਾ ਦਰਵਾਜ਼ਾ ਹੈ ਨਾ, ਇਹ ਤਾਂ ਕਾਂਗਰਸ ਨੂੰ ਲਹਾਉਣਾ ਪੈਣਾ ਹੈ, ਕਿਉਂਕਿ ਸਿਉਂਖ ਲੱਗੀ ਹੋਈ ਹੈ ਧੜੇਬਾਜ਼ੀ ਵਾਲੇ ਦਰਵਾਜ਼ੇ ਨੂੰ। ਲੁਧਿਆਣੇ ਦੀ ਸੀਟ ਕਾਂਗਰਸ ਹਾਰੀ ਔਰ ਧੜੇਬਾਜ਼ੀ ਖੁੱਲ੍ਹ ਕੇ ਆ ਗਈ। ਇਹ ਤਾਂ ਦੁਨੀਆ ਨੇ ਦੇਖ ਲਿਆ ਵੀ ਕਾਂਗਰਸ ਦੀ ਧੜੇਬਾਜ਼ੀ ਕਿੱਡੀ ਮਸ਼ਹੂਰ ਹੈ। ਇੰਨਾ ਤਾਂ ਮੈਨੂੰ ਲੱਗਦਾ ਬੁਰਜ ਖਲੀਫਾ ਨਹੀਂ ਮਸ਼ਹੂਰ ਹੋਣਾ ਜਿੰਨੀ ਕਾਂਗਰਸ ਦੀ ਧੜੇਬਾਜ਼ੀ ਮਸ਼ਹੂਰ ਹੈ। ਦੁਨੀਆ 'ਚ ਪਤਾ ਹੋਣਾ ਵੀ ਕਾਂਗਰਸ 'ਚ ਧੜੇਬਾਜ਼ੀ ਹੁੰਦੀ ਆ ਭਾਈ, ਇੱਥੇ ਕੁਝ ਪਤਾ ਨਹੀਂ, ਲੀਡਰ ਇੱਕੋ ਗੱਡੀ 'ਚ ਜਾਂਦੇ ਨੇ ਤੇ ਉਤਰਨ ਤੋਂ ਬਾਅਦ ਜੱਫੀ ਪਾ ਕੇ ਲੋਕਾਂ ਦੇ ਸਾਹਮਣੇ ਕਹਿੰਦੇ ਨੇ ਵੀ ਅਸੀਂ ਇਕੱਠੇ ਮਿਲ ਕੇ ਲੜਾਂਗੇ। ਕਾਗਜ਼ ਭਰਨ ਵੇਲੇ ਜਿਹੜਾ ਐਕਟਿੰਗ ਪ੍ਰਧਾਨ ਹੈ ਉਹ ਮੀਤ ਪ੍ਰਧਾਨ ਦੀ ਬਾਂਹ ਚੱਕ ਕੇ ਕਹਿੰਦਾ ਵੀ ਆਹ ਦੇਖੋ ਖੜਾ ਮੇਰਾ ਪ੍ਰਧਾਨ। ਉਸ ਤੋਂ ਬਾਅਦ ਪ੍ਰਧਾਨ ਕਿੱਥੇ ਖੜਾ ਦਿਖਿਆ ਹੀ ਨਹੀਂ। ਉਸ ਤੋਂ ਬਾਅਦ ਨਾ ਆਸ਼ੂ ਦੁਬਾਰਾ ਬੋਲਿਆ, ਜਦੋਂ ਪਹਿਲਾਂ ਆਸ਼ੂ ਕਹਿੰਦਾ ਸੀ ਵੀ ਆਹ ਖੜਾ ਮੇਰਾ ਪ੍ਰਧਾਨ, ਤੁਸੀਂ ਲਿਆਓ ਆਪਣਾ ਪ੍ਰਧਾਨ, ਜਦ ਕਿ ਬਾਕੀਆਂ ਦੇ ਪ੍ਰਧਾਨ ਆ ਗਏ, ਉਹ ਸਾਰੇ ਉੱਥੇ ਪ੍ਰਚਾਰ ਕਰਦੇ ਰਹੇ, ਭਾਵੇਂ ਜਾਖੜ ਸਾਹਿਬ ਹੋਣ, ਭਾਵੇਂ ਅਰਵਿੰਦ ਕੇਜਰੀਵਾਲ ਜਾਂ bhagwant mann ਹੋਣ ਜਾਂ ਸਿਮਰਨਜੀਤ ਸਿੰਘ ਮਾਨ ਹੋਣ, ਉਹ ਵੀ ਉੱਥੇ ਪ੍ਰਚਾਰ ਕਰਦੇ ਰਹੇ ਆਪਣੇ ਕੈਂਡੀਡੇਟ ਲਈ। ਪਰ ਰਾਜਾ ਵੜਿੰਗ ਨਹੀਂ ਉੱਥੇ ਨਜ਼ਰ ਆਏ, ਨਾ ਪ੍ਰਤਾਪ ਬਾਜਵਾ। ਤਰਨ ਤਾਰਨ 'ਚ ਚਿੰਤਾ ਕਾਂਗਰਸ ਨੂੰ ਹੋਣੀ ਹੈ। ਹਾਂ, ਇਹ ਵੀ ਨਿਰਭਰ ਕਰਦਾ ਕਿ ਕੈਂਡੀਡੇਟ ਕੌਣ ਹੋਊਗਾ, ਕਿਉਂਕਿ ਜਦੋਂ ਆਸ਼ੂ, ਭਾਰਤ ਭੂਸ਼ਣ ਆਸ਼ੂ ਹੀ ਕੈਂਡੀਡੇਟ ਸੀ ਤੇ ਉਹਨੇ ਤਾਂ ਪਰਵਾਹ ਮੰਨੀ ਨਹੀਂ ਕਿਸੇ ਦੀ। ਪਰ ਤਰਨ ਤਾਰਨ 'ਚ ਕੈਂਡੀਡੇਟ ਕਿਹਦਾ ਹੋਊਗਾ? ਜੇ ਉਹ ਕੈਂਡੀਡੇਟ ਹੀ ਰਾਜਾ ਵੜਿੰਗ ਦੀ ਮਰਜ਼ੀ ਦਾ ਆਇਆ, ਫਿਰ ਤਾਂ ਪ੍ਰਧਾਨ ਸਾਨੂੰ ਹਰ ਮੰਚ ਤੇ ਉੱਥੇ ਦਿਖੂਗਾ। ਔਰ ਅੱਜ ਕੱਲ ਹਰ ਜ਼ਿਮਨੀ ਚੋਣ ਇੱਕ ਨਵੀਂ ਤਰ੍ਹਾਂ ਦਾ ਟੈਸਟ ਬਣ ਗਈ। ਕਾਂਗਰਸ ਦੇ ਲਈ ਦੇਖੋ, ਪਿਛਲੀ ਵਾਰੀ ਕਾਂਗਰਸ ਰਹੀ ਤੀਜੇ ਨੰਬਰ ਤੇ। ਹਜੇ ਵੀ ਕਾਂਗਰਸ ਦੇ ਲਈ ਸਭ ਤੋਂ ਵੱਡੀ ਚੁਣੌਤੀ ਇਹ ਹੋਣੀ ਹੈ ਵੀ ਕੀ ਕਾਂਗਰਸ ਜਿੱਤ ਸਕੂਗੀ? ਜੇ ਨਾ ਜਿੱਤੀ ਤੇ ਕਾਂਗਰਸ ਦੂਜੇ ਨੰਬਰ ਤੇ ਆਉਂਦੀ ਹੈ ਜਾਂ ਤੀਜੇ ਨੰਬਰ ਤੇ ਆਉਂਦੀ ਹੈ? ਔਰ ਜਦੋਂ ਹੁਣ 11 ਤਰੀਕ ਨੂੰ ਪੁਨਰ ਸੁਰਜੀਤ akali dal ਹੋ ਜਾਣਾ ਪੰਜ ਮੈਂਬਰੀ ਕਮੇਟੀ ਤੋਂ, ਤੇ ਫਿਰ ਕੈਂਡੀਡੇਟ ਪੰਜ ਮੈਂਬਰੀ ਕਮੇਟੀ ਦਾ ਵੀ ਆਉਂਦਾ। ਹਾਲਾਂਕਿ ਬਹੁਤ ਸਾਰੇ ਲੋਕ ਤਾਂ ਆਵਾਜ਼ ਇਹ ਦੇਣ ਲੱਗੇ, ਜਿਹੜਾ ਹੁਣ ਤੁਸੀਂ ਸਵਾਲ ਕਰਨ ਲੱਗੇ ਹੋ ਨਾ, ਉਹੀ ਜਵਾਬ ਮੈਂ ਦੇਣ ਲੱਗਿਆ, ਪਰ ਤੁਸੀਂ ਸਵਾਲ ਕਰ ਲਓ।
ਡੱਲਾ ਸਾਹਿਬ, ਪਤਾ ਕੀ ਗੱਲ ਹੈ, ਇਹ ਚੋਣਾਂ ਲਗਭਗ ਨਵੰਬਰ 'ਚ ਹੋਣੀਆਂ ਨੇ ਜਾ ਕੇ। ਉਦੋਂ ਤੱਕ ਪੰਜ ਮੈਂਬਰੀ ਕਮੇਟੀ ਜਿਹੜੀ ਹੈ ਇਹ ਲੋਕਾਂ ਦੇ ਵਿੱਚ ਵੀ ਵਿਚਰ ਰਹੀ ਹੋਏਗੀ, ਕਿਉਂਕਿ ਪ੍ਰਧਾਨਗੀ ਦੀ ਚੋਣ ਹੋ ਚੁੱਕੀ ਹੋਣੀ ਹੈ ਔਰ ਇਹਨਾਂ ਤੇ ਪ੍ਰੈਸ਼ਰ ਵੀ ਹੋਏਗਾ ਵੀ ਤੁਸੀਂ ਆਪਣਾ ਉਮੀਦਵਾਰ ਦਿਓ। ਅਗਰ ਇਨ ਕੇਸ sukhbir badal ਇਹਨਾਂ ਨੂੰ ਸਮਰਥਨ ਨਹੀਂ ਦਿੰਦੇ, ਅਗਰ akali dal ਮਰਜ ਨਹੀਂ ਹੁੰਦਾ, ਇੱਕ ਨਹੀਂ ਬਣਦਾ, ਫਿਰ ਲੋਕਾਂ ਦਾ ਪ੍ਰੈਸ਼ਰ ਵੀ ਇਹਨਾਂ ਤੇ ਹੋਏਗਾ ਵੀ ਤੁਸੀਂ ਉਮੀਦਵਾਰ ਜ਼ਰੂਰ ਦਿਓ, ਇਹ ਚੋਣ ਲੜੋ।
ਦੇਖੋ, ਅਗਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਹੋ ਚੁੱਕੀਆਂ ਹੋਈਆਂ ਜਦੋਂ ਇਹ ਚੋਣ ਹੋਣੀ ਹੈ, ਫਿਰ ਤਾਂ ਪੰਜ ਮੈਂਬਰੀ ਕਮੇਟੀ ਚੋਂ ਨਵੀਂ ਲੀਡਰਸ਼ਿਪ ਚੋਂ ਜ਼ਰੂਰ ਇਹ ਚੋਣ ਕੋਈ ਨਾ ਕੋਈ ਲੜੇਗਾ, ਕਿਉਂਕਿ ਉਹ ਵੀ ਇਸ ਚੋਣ 'ਚ ਜਿੱਤ ਹਾਸਲ ਕਰਕੇ ਇੱਕ ਸੁਨੇਹਾ ਦੇ ਦੇਣਗੇ ਨਾ ਵੀ ਆਹ ਲਓ, 27 ਦੇ ਮੈਦਾਨ 'ਚ ਅਸੀਂ ਵੀ ਆਪਣਾ ਸਿਆਸੀ ਕਿੱਲਾ ਗੱਡਤਾ ਤੇ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਉਹਨਾਂ ਦੇ ਸਨਮੁਖ ਸਿਰ ਝੁਕਾ ਕੇ punjab ਦੇ panthak ਮਸਲਿਆਂ, ਪਰੰਪਰਾਵਾਂ, ਰਿਵਾਇਤਾਂ, ਸਿਧਾਂਤਾਂ ਤੇ ਖੜੇ ਹਾਂ। ਸੋ ਜਿਹੜਾ ਪੰਜ ਮੈਂਬਰੀ ਕਮੇਟੀ ਜਾਂ akali dal ਪੁਨਰ ਸੁਰਜੀਤ ਹੋ ਕੇ ਜਿਹੜਾ ਝੰਡਾ ਬਣਨਾ ਹੈ, ਉਸ ਝੰਡੇ ਨੇ punjab ਨੂੰ ਅਗਵਾਈ ਦੇਣੀ ਹੈ ਭਵਿੱਖ 'ਚ। ਸੋ ਤਰਨਤਾਰਨ ਦੇ ਵਿੱਚ ਅਗਰ ਪੰਜ ਮੈਂਬਰੀ ਕਮੇਟੀ ਦਾ ਮੈਂਬਰ ਆ ਗਿਆ ਸੰਦੀਪ ਜੀ, ਫਿਰ ਤੁਸੀਂ ਬਾਕੀ ਗੱਲਾਂ ਹਜੇ ਪਿੱਛੇ ਕਰ ਲਓ। ਫਿਰ ਤਾਂ ਤੁਸੀਂ ਇਹ ਵੇਖੋ ਕਿ ਆਮ ਆਦਮੀ ਪਾਰਟੀ ਔਰ ਪੰਜ ਮੈਂਬਰੀ ਕਮੇਟੀ ਦੇ ਮੈਂਬਰ ਦੇ ਵਿੱਚ, ਕੈਂਡੀਡੇਟ ਦੇ ਵਿੱਚ ਹੀ ਮੁਕਾਬਲਾ ਉੱਥੇ ਬਣੇਗਾ। ਇਹ panthak ਹਲਕਾ ਹੈ ਔਰ ਇਹ ਸਾਰੀ ਲੀਡਰਸ਼ਿਪ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ। ਸੋ ਬੜੀ ਦਿਲਚਸਪ ਸਿਆਸਤ ਸਾਨੂੰ ਦੇਖਣ ਨੂੰ ਮਿਲੇਗੀ। sukhbir badal ਕਿੱਥੇ ਖੜਦਾ ਹੈ, ਬਾਕੀ ਕੋਈ ਪਤਾ ਨਹੀਂ ਹੁੰਦਾ ਕਦੋਂ ਕੋਈ ਵਿਅਕਤੀ ਜਾਗਰੂਕ ਹੋ ਜੇ। ਦੇਖੋ, ਸਾਡੇ ਮੁਲਕ 'ਚ ਤਾਂ ਸਵੇਰੇ 5:30 ਵਜੇ ਜਦੋਂ ਅਸੀਂ ਸੁੱਤੇ ਪਏ ਹੁੰਨੇ ਆ ਘੂਕ, ਉਦੋਂ ਸਹੁੰ ਚੁਕਾ ਦਿੰਦੇ ਆ ਇੱਥੇ ਮੁੱਖ ਮੰਤਰੀ, ਡਿਪਟੀ ਮੁੱਖ ਮੰਤਰੀ ਦੀ। ਸੋ ਸਾਡੇ ਮੁਲਕ ਦੇ ਵਿੱਚ ਜਦੋਂ ਅਸੀਂ ਸੁੱਤੇ ਪਏ ਹੁੰਨੇ ਆ, ਪਤਾ ਲੱਗਦਾ ਵੀ ਰਾਤ 2 ਵਜੇ ਸੁਪਰੀਮ ਕੋਰਟ ਖੁੱਲ ਗਈ ਭਾਈ। ਉਵੇਂ ਭਾਵੇਂ ਡੇਟਾਂ ਪਈ ਜਾਣ
ਸਾਡੇ ਦੇਸ਼ ਤੇ ਡੱਲਾ ਸਾਹਿਬ, ਰਾਤੀ 9 ਵਜੇ ਦੇਸ਼ ਦੇ ਉਪ ਰਾਸ਼ਟਰਪਤੀ ਅਸਤੀਫਾ ਵੀ ਦੇ ਜਾਂਦੇ ਆ।
ਅਸਤੀਫਾ ਦੇ ਜਾਂਦੇ ਨੇ। ਮੈਂ ਤਾਂ ਹੀ ਕਹਿੰਦਾ ਵੀ ਉਂਝ ਭਾਵੇਂ 41 42 ਸਾਲ ਹੋ ਗਏ ਵੀ 84 ਦਾ ਅੱਜ ਤੱਕ ਇੱਕ ਬੰਦਾ ਫਾਂਸੀ ਤੇ ਨਹੀਂ ਟੰਗਿਆ ਜਾ ਸਕਿਆ, ਪਰ ਫਿਰ ਵੀ ਬਹੁਤ ਕੁਝ ਹੋ ਜਾਂਦਾ ਇੱਥੇ ਜਿਹਦਾ ਕਿਆਸ ਨਹੀਂ ਲਾਇਆ ਜਾ ਸਕਦਾ। ਇਸ ਕਰਕੇ ਇਹ ਨਹੀਂ ਪਤਾ ਹੁੰਦਾ ਵੀ 11 ਤਰੀਕ ਨੂੰ ਜਿੱਦਣ ਸਾਰੇ ਤੇਜਾ ਸਿੰਘ ਸਮੁੰਦਰੀ ਹਾਲ 'ਚ ਪਹੁੰਚ ਜਾਣ, ਪਤਾ ਲੱਗੇ sukhbir ਆ ਗਿਆ, sukhbir ਆ ਗਿਆ, sukhbir ਆ ਗਿਆ।
ਬਿਲਕੁਲ ਬਿਲਕੁਲ ਕੁਝ ਵੀ ਹੋ ਸਕਦਾ।
ਸੰਭਾਵਨਾ ਘੱਟ ਹੈ, ਸੰਭਾਵਨਾ ਘੱਟ ਹੈ, ਪਰ ਰੱਬ ਕਦੇ ਵੀ ਕਿਸੇ ਨੂੰ ਵੀ ਕੋਈ ਵੱਡੀ ਜ਼ਿੰਮੇਵਾਰੀ ਦੇ ਕੇ ਤੋਰ ਸਕਦਾ ਵੀ ਚੱਲ ਸ਼ੇਰਾ ਵਧ ਅੱਗੇ। ਚਲੋ।
ਡੱਲਾ ਸਾਹਿਬ, ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ।
ਔਰ ਕੋਈ ਵੀ ਧਿਰ ਸਾਡੇ ਵੱਲੋਂ ਕੀਤੀ ਗਈ ਇਸ ਚਰਚਾ ਦੇ ਕਿਸੇ ਪਹਿਲੂ ਦੇ ਨਾਲ ਵੀ ਅਗਰ ਸਹਿਮਤ ਹੈ, ਉਹ ਆਪਣਾ ਪੱਖ ਰੱਖ ਸਕਦੇ ਆ, ਸਾਨੂੰ ਸੰਪਰਕ ਕਰਨ, ਅਸੀਂ ਉਹਨਾਂ ਦਾ ਪੱਖ ਵੀ ਇਸ ਚਰਚਾ ਰਾਹੀਂ ਅੱਗੇ ਵਧਾਵਾਂਗੇ। ਧੰਨਵਾਦ ਜੀ।
ਬਹੁਤ ਧੰਨਵਾਦ।